ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੀ ਬੱਸ ਸਟੈਂਡ ਦੀ ਐਂਟਰੀ ਵਾਲੇ ਗੇਟ ਦੇ ਉੱਤੇ ਸਵੇਰ ਤੋਂ ਹੀ ਟਰੈਫਿਕ ਪੁਲਿਸ ਦੇ ਵੱਲੋਂ ਨਾਕਾਬੰਦੀ ਕਰਕੇ ਦੋ ਪਹੀਆ ਵਾਹਨ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ। ਜਿਨ੍ਹਾਂ ਲੋਕਾਂ ਕੋਲ ਕਾਗਜ਼ਾਤ ਨਹੀਂ ਸਨ, ਉਹਨਾਂ ਦੇ ਅੱਜ ਮੌਕੇ ਤੇ ਚਲਾਨ ਕੱਟੇ ਗਏ। ਉਸ ਤੋਂ ਬਾਅਦ ਜਿਨ੍ਹਾਂ ਗੱਡੀਆਂ ਦੇ ਉੱਪਰ ਅੱਜ ਜਾਲੀਆਂ ਲੱਗੀਆਂ ਹੋਈਆਂ ਸਨ, ਉਹਨਾਂ ਜਾਲੀਆਂ ਨੂੰ ਮੌਕੇ ਤੇ ਉਤਰਵਾ ਦਿੱਤਾ ਗਿਆ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨਾ ਤਾਂ ਕੋਈ ਹਾਦਸਾ ਹੋਵੇ। ਔਰ ਇਹਨਾਂ ਵੱਲੋਂ ਅਪੀਲ ਕੀਤੀ ਗਈ ਕਿ ਅਗਰ ਸਾਨੂੰ ਕੋਈ ਸ਼ਹਿਰ ਦੇ ਵਿੱਚ ਹੁੱਲੜਬਾਜ਼ ਲੋਕ ਦਿਖਦੇ ਨੇ ਤਾਂ ਸਾਡੇ ਵੱਲੋਂ ਉਹ ਕਿਸੇ ਵੀ ਕਿਸਮ ਤੇ ਬਖਸ਼ੇ ਨਹੀਂ ਜਾਣੇ। ਕੁਝ ਦਿਨਾਂ ਤੋਂ ਕਾਫੀ ਲੋਕ ਜਿਹੜਿਆਂ ਦੀਆਂ ਲੋਕਾਂ ਦੀਆਂ ਕੰਪਲੇਨਾਂ ਆ ਰਹੀਆਂ ਸਨ ਕਿ ਬੱਸ ਸਟੈਂਡ ਦੇ ਅੰਦਰ ਜਾ ਕੇ ਕੁਝ ਮੁੰਡੇ ਜਿਹੜੀ ਹੈ ਹੁੱਲੜਬਾਜ਼ੀ ਕਰਦੇ ਨੇ, ਜਿਸ ਨੂੰ ਦੇਖਦੇ ਹੋਏ ਅੱਜ ਟਰੈਫਿਕ ਪੁਲਿਸ ਦੇ ਮੁਖੀ ਝਿਰਮਲ ਸਿੰਘ ਦੀ ਅਗਵਾਈ ਦੇ ਹੇਠਾਂ ਇਹ ਜਿਹੜਾ ਨਾਕਾ ਲਗਾਇਆ ਗਿਆ ਤੇ ਵੱਖ-ਵੱਖ ਵਹੀਕਲਾਂ ਦੀ ਜਿਹੜੀ ਹੈ ਚੈਕਿੰਗ ਕੀਤੀ ਗਈ। ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਸਾਨੂੰ ਕੋਈ ਬੁਲਟ ਦੇ ਮੋਟਰਸਾਈਕਲਾਂ ਦੇ ਪਟਾਕੇ ਮਾਰਦਾ ਇਸ ਰੋਡ ਦੇ ਉੱਪਰ ਮਿਲਦਾ ਹੈ, ਉਹਨਾਂ ਮੋਟਰਸਾਈਕਲਾਂ ਨੂੰ ਮੌਕੇ ਤੇ ਹੀ ਬੌਂਡ ਕਰ ਦਿੱਤਾ ਜਾਣਾ ਹੈ। ਬਿਨਾਂ ਨੰਬਰ ਪਲੇਟਾਂ ਵਾਲੇ ਵਾਹਨਾਂ ਜਿਹੜੇ ਨੇ ਅੱਜ ਨੇ ਕੁਝ ਨੂੰ ਜਿਹੜਾ ਬੌਂਡ ਵੀ ਕਰ ਦਿੱਤਾ ਗਿਆ। ਉਹਨਾਂ ਵੱਲੋਂ ਦੱਸਿਆ ਗਿਆ ਕਿ ਪੁਲਿਸ ਦੀ ਡੀਐਸਪੀ ਅਛਰੂ ਰਾਮ ਦੇ ਦਿਸ਼ਾ ਨਿਰਦੇਸ਼ ਨੂੰ ਦੇਖਦੇ ਹੋਏ, ਟ੍ਰੈਫਿਕ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਜਿਹੜਾ ਅੱਜ ਇਸ ਕਰਕੇ ਨਾਕਾ ਲਗਾਇਆ ਗਿਆ ਤੇ ਇਹ ਜਿਹੜੀ ਮੁਹਿੰਮ ਹੈ ਹੁਣ ਰੈਗੂਲਰ ਹੀ ਜਾਰੀ ਰਹੇਗੀ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
ਅੱਜ ਕੀ ਨਾਕਾਬੰਦੀ ਕੀਤੀ ਹੈ?
ਇਹ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾਬਕ ਤਹਿਸੀਲ ਰੋਡ ਤੇ ਟ੍ਰੈਫਿਕ ਦੀ ਦਿੱਕਤ ਬਹੁਤ ਆਉਂਦੀ ਹੈ, ਲੋਕ ਸੜਕ ਦੇ ਵਿਚਾਲੇ ਗੱਡੀਆਂ ਲਾ ਜਾਂਦੇ ਆ ਤੇ ਅੱਜ ਦੋ ਗੱਡੀਆਂ ਰੋਂਗ ਪਾਰਕਿੰਗ ਸੀ, ਉਹ ਬੰਦ ਕੀਤੀਆਂ, ਚਲਾਨ ਕੀਤੇ ਉਹਨਾਂ ਦੇ। ਬਾਕੀ ਹੋਰ ਵੀ ਕਰ ਰਹੇ ਹਾਂ ਅਸੀਂ ਚਲਾਨ ਵੀ ਟ੍ਰੈਫਿਕ 'ਚ ਕੋਈ ਵਿਘਨ ਨਾ ਪਵੇ। ਠੀਕ ਹੈ ਜੀ।
ਇਹ ਮੁਹਿੰਮ ਕਿਵੇਂ ਚੱਲਦੀ ਰਹੇਗੀ ਇਹ?
ਇਹ ਮੁਹਿੰਮ ਲਗਾਤਾਰ ਚੱਲਦੀ ਰਹੇਗੀ, ਟ੍ਰੈਫਿਕ 'ਚ ਸੁਧਾਰ ਕਰਾਂਗੇ। ਠੀਕ ਹੈ ਜੀ, ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ ਰਾਹ ਦੇ ਵਿੱਚ।